ਓਏ ਆ ਜਾ ਮਿੱਤਰਾ, ਜੋਤ ਆ ਜਾ, ਦਿਖਾਈ ਅੱਜ। ਮੇਨ ਬੱਸ ਸਟੈਂਡ ਹੁੰਦਾ ਪਿੰਡ ਦਾ, ਮੇਨ ਚੀਜ਼ ਬੱਸ ਸਟੈਂਡ ਹੁੰਦੀ ਆ। ਆਪਣਾ ਲੋਪੋ ਵਾਲਾ ਅੱਡਾ ਬਣਨ ਲੱਗ ਗਿਆ, ਬੜੀ ਖੁਸ਼ੀ ਦੀ ਗੱਲ ਆ। ਦੇਖ ਬਾਈ ਗੁਰਮੀਤ ਹੁਣਾਂ ਦੇ ਟਰੈਕਟਰ ਚੱਲੀ ਜਾਂਦੇ, ਉਧਰ ਗੋਰੇ ਪ੍ਰਧਾਨ ਹੁਣੀ, ਗੋਰੇ ਪ੍ਰਧਾਨ ਹੁਣੀ ਯਾਰ ਗਰਦ ਕੱਢੀ ਜਾਂਦੇ ਆ। ਸੈਕਟਰੀ ਦਾ ਨਾਮ ਵੀ ਗੋਰਾ ਹੀ ਆ, ਐਂਡ ਕਰੀ ਜਾਂਦੇ ਆ। ਆਜੋ ਚੀਜ਼ਾਂ ਦਿਖਾਈਏ। ਅੱਡਾ ਅੱਡਾ ਚੰਡੀਗੜ੍ਹ ਵਾਂਗੂ ਬਣਾ ਦੇਣਾ, ਸਿਰਾ ਕਰ ਦੇਣਾ ਯਾਰ, ਚਿਪਸ ਚੁਪਸ ਲਾ ਕੇ ਇਹਨਾਂ ਨੇ। ਆਹ ਦੇਖ ਇੰਟਰਲੌਕ, ਉਹਦੇ ਮਣੀ ਹੁਣੀ ਕੰਮ ਕਰੀ ਜਾਂਦੇ ਲਾਈਟਾਂ ਵਾਲੇ। ਉਹ ਬਲਜਿੰਦਰ ਮੈਂਬਰ ਵੀ ਆਪਣਾ, ਬਹੁਤ ਸਹਿਯੋਗ ਆ ਯਾਰ ਇਹਨਾਂ ਦਾ ਬਾਈ, ਗਰਦ ਕੱਢੀ ਜਾਂਦੇ ਆ। ਦੇਖ ਇੰਟਰਲੌਕ, ਦੇਖ ਚੱਠੇ ਇਧਰ ਚਣੇ ਪਏ, ਦੇਖ ਦਿਖਾ। ਹਾਂ ਸਾਰੇ ਜਗ੍ਹਾ ਦੇ ਇੰਟਰਲੌਕ ਲਾ ਕੇ ਚਿਪਸ ਵੀ ਲਾਉਣੀ ਆ ਹੁਣ। ਅੱਡਾ ਯਾਰ ਮੇਨ ਚੀਜ਼ ਹੁੰਦੀ ਆ ਆਪਣੇ ਪਿੰਡ ਦਾ, ਗਰਦ ਕੱਢੀ ਜਾਂਦੇ ਆ। ਦੇਖ ਗੋਰੇ ਪ੍ਰਧਾਨ ਹੁਣੀ, ਮਿੰਟੂ ਹੁਣੀ ਸਾਰੇ ਆਣ ਲੱਗੇ। ਉਧਰ ਆ ਮਣੀ ਵੀ ਆਇਆ ਵਾ। ਮਣੀ ਠੀਕ ਆ? ਹਟਾ ਨਹੀਂ ਠੀਕ ਆ ਬਾਈ, ਕੱਢੀ ਚੱਲੋ ਗਰਦ। ਉਹਦੇ ਬਲਜਿੰਦਰ ਮੈਂਬਰ ਉਧਰ, ਸਾਰਿਆਂ ਦਾ ਬਹੁਤ ਸਹਿਯੋਗ ਆ ਮੈਂਬਰ ਹੁਣਾਂ ਦਾ। ਉਹ ਗੋਰਾ ਠੇਕੇਦਾਰੀ ਉਹ ਬੰਦਾ ਆ ਇਧਰ ਆ। ਗੁਰਮੀਤ ਫਿਰਦਾ, ਗੁਰਮੀਤ ਫਿਰਦਾ ਦਿਖਾਈਏ।
ਹੈ ਪਲਾਸ ਨਹੀਂ
ਬਾਈ ਕੀ ਹਾਲ ਆ ਗੁਰਮੀਤ?
ਹੈ, ਠੀਕ ਹੈ ਵੀਰੇ, ਹਾਂ ਵਧੀਆ, ਬਹੁਤ ਸੋਹਣਾ ਕੰਮ ਕਰੀ ਜਾਂਦਾ, ਬਹੁਤ ਵਧੀਆ।
ਕੱਢੀ ਜਾਂਦੇ ਗਰਦ ਹੈ? ਨਹੀਂ ਠੀਕ ਆ ਯਾਰ, ਸ਼ੁਕਰ ਆ। ਹਾਂ ਬਾਈ
ਕਹਿੰਦੇ ਆਉਂ ਆ ਅੱਡਾ ਮੇਨ ਆ, ਠੀਕ ਹੈ ਨਾ, ਵੀ ਇੱਥੇ ਸਾਰੇ ਪਿੰਡਾਂ ਦੇ ਲੋਕਾਂ ਨੇ ਆਉਣਾ।
ਹਾਂ, ਮੇਨ ਆ ਬਾਈ, ਮੇਨ ਆਪਾਂ ਤਾਂ ਪਹਿਲਾਂ ਹੀ ਕਿਹਾ ਮੇਨ ਆ ਬਾਈ। ਹਾਂ
ਵੈਸੇ ਵੀ ਆਪਣਾ ਤਾਂ ਅੱਡਾ ਵਧੀਆ ਸੀਗਾ ਤੇ ਆ ਹੁਣ ਉੱਚਾ ਹੋ ਕੇ ਇੰਟਰਲੋਕ ਲੱਗ ਜੂ।
ਹਾਂਜੀ ਹਾਂ, ਐਂ ਨਹੀਂ
ਤੇ ਬਾਕੀ ਬਈ ਗੋਰੇ ਹੁਣੀ ਕੰਮ ਕਰਦੇ ਆ ਤੇ ਆਪਣਾ ਧੰਨਵਾਦ ਕਰਨਾ ਵੀ ਬਣਦਾ।
ਨਹੀਂ, ਧੰਨਵਾਦ ਕਰਨਾ ਬਣਦਾ। ਬਾਕੀ ਕਹਿੰਦਾ ਰੰਗ ਰੁੰਗ ਕਰਾ ਕੇ ਯਾਰ ਚੰਡੀਗੜ੍ਹ ਵਾਂਗੂ ਬਣਾ ਦੇਣਾ ਯਾਰ, ਸਿਰਾ ਬਣਾ ਦੇਣਾ ਜੀ।
ਹਾਂ ਨਹੀਂ ਆ ਰੰਗ ਉਹ ਪਾਈਪਾਂ ਜਿਹੜੀਆਂ ਤਾਰਾਂ ਤੂਰਾਂ ਇਹ ਲੋਟ ਹੋ ਜਾਣਗੀਆਂ ਤੇ ਥੱਲੇ ਵਾਲੇ ਪਾਸੇ ਉਹ ਟੁਕੜੀ ਲਵਾ ਦਿਆਂਗੇ।
ਹਾਂਜੀ ਹਾਂ,
ਗੋਰੇ ਨੇ ਆਪਣੀ ਡਿਊਟੀ ਲਾਤੀ,
ਨਹੀਂ ਨਹੀਂ ਆ ਬਾਈ ਸ਼ੌਂਕੀ ਸਰਦਾਰ ਦਾ ਭਰਾ ਵੱਡਾ ਗੁਰਮੀਤ ਲੋਪੋ, ਕੌਣ ਨਹੀਂ ਜਾਣਦਾ।
ਮੈਂ ਕਿਹਾ ਲਾ ਦਿਆਂਗੇ। ਹਾਂ ਹਾਂ ਬਸ ਆਪਾਂ ਜਿੰਨੀ ਜੋਗੇ ਆਪਾਂ ਕਰੀ ਜਾਣੀ ਆ, ਹਨਾ।
ਅੱਛਾ ਟੁਕੜੀ ਲਵਾਉਣੀ ਆ ਵਿੱਚ ਬਾਈ ਇਹਦੇ, ਤੁਹਾਡੇ ਵੱਲੋਂ ਸੇਵਾ। ਨਹੀਂ ਠੀਕ ਹੈ ਯਾਰ, ਬਹੁਤ ਖੁਸ਼ੀ ਦੀ ਗੱਲ ਆ ਬਾਈ।
ਇਹ ਕੰਮ ਕਰੀ ਜਾਂਦੇ ਆ, ਤਿਲ ਫੁੱਲ ਆਪਾਂ ਨਾਲ ਲਾਈ ਜਾਵਾਂਗੇ, ਹਨਾ।
ਨਹੀਂ ਨਹੀਂ ਸਹੀ ਆ, ਸਹੀ ਆ ਬਾਈ ਤੁਹਾਡਾ ਟਰੈਕਟਰ ਆਏ।
ਠੀਕ ਹੈ, ਜਿੰਨੀ ਜੋਗੇ। ਪਰ ਇਹ ਇਹ ਕੰਮ ਹੁਣ ਜਿਵੇਂ ਆਪਣੀ ਗਲੀ ਦਾ ਉਧਰ ਪਿੰਡ 'ਚ ਹੋਇਆ, ਕਈ ਭਰਾ ਇਤਰਾਜ਼ ਕਰਦੇ ਆ, ਉਹ ਹੋ ਸਾਰਿਆਂ ਦਾ ਹੀ ਜਾਣਾ, ਹੁਣ ਸਾਰਿਆਂ ਦਾ ਹੀ ਹੋ ਜਾਊਗਾ।
ਹਾਂਜੀ ਹਾਂ
ਕੋਈ ਤਾਂ ਪਹਿਲਾਂ ਹੋਣੀ ਸੀ, ਜੇ ਥੋੜਾ ਜਿਹਾ ਆਪਾਂ ਨੂੰ ਪਤਾ ਹੁੰਦਾ।
ਹਾਂਜੀ ਹਾਂਜੀ ਹਾਂ,
ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਆਪਣੀ ਉਹ ਗਲੀ ਉਹ ਛੇਵੇਂ ਪਾਤਸ਼ਾਹ ਮਹਾਰਾਜ ਦਾ ਕਰਕੇ ਅਸਲ ਦੇ ਵਿੱਚ ਤਾਂ ਸੰਗਤ ਨੇ ਬਣਾਈ।
ਨਹੀਂ ਨਹੀਂ ਉਹ ਬਾਈ ਵਧਣੀ ਦਾ ਰਾਹ ਤਾਂ ਤੁਹਾਡਾ ਘਰ ਤਾਂ ਬਾਅਦ ਚ ਹੀ ਆਉਂਦਾ।
ਹਾਂ ਸੰਗਤ ਨੇ ਕਹਿ ਕੇ ਕੀਤਾ ਉਹ।
ਹਾਂ ਹਾਂ
ਤੇ ਮੇਰੀ ਆ ਗੋਰੇ ਹੁਣਾਂ ਨਾਲ ਗੱਲ ਹੋਈ ਸੀਗੀ ਤੇ ਕੱਲ ਨੂੰ ਮੇਰੇ ਹਿਸਾਬ ਨਾਲ ਮਨਜੀਤ ਨੇ ਵੀ ਆਉਣਾ ਉੱਥੇ ਗਲੀ 'ਚ, ਤੇ ਆਪਾਂ ਉਹਨੂੰ ਕਵਾਂਗੇ ਵੀ ਆਹ ਸਾਡੀਆਂ ਜਿੰਨੀਆਂ ਗਲੀਆਂ, ਮੈਂ ਤਾਂ ਕਹੂੰਗਾ ਜਿਹੜੇ ਆਪਣੇ ਸਾਰੇ ਗਵਾੜਾਂ ਵਾਲੇ ਸੁਣਦੇ ਆ, ਕੱਲ ਨੂੰ ਉੱਥੇ ਆਉਣ ਤੇ ਉਹਨਾਂ ਨੂੰ ਆਪੋ ਆਪਣੀਆਂ ਗਲੀਆਂ ਦੇ ਬਸ ਮਤੇ ਹੀ ਹੁੰਦੇ ਆ, ਇੱਕ ਜ਼ਬਾਨੀ ਕਲਾਮੀ ਕਹਿ ਦੇਣ।
ਹਾਂਜੀ ਹਾਂ, ਉੱਥੇ ਗਲੀ ਚ। ਹਾਂਜੀ ਹਾਂ ਹਾਂਜੀ ਹਾਂ, ਸਹੀ ਗੱਲ। ਕੀ ਕੀ ਸਮਾਂ ਸੁਮਾ ਕੀ ਹੋਊਗਾ ਮਾੜਾ ਮੋਟਾ ਪਤਾ ਬਾਈ?
ਆ ਸ਼ਮਾ ਗੋਰੇ ਤੋਂ ਪਤਾ ਲੱਗ ਜੂਗਾ ਨਾਲੇ ਚੱਲ।
ਠੀਕ ਆ। ਉਹ ਦੇਖ ਬਾਈ ਉਧਰ ਦਿਖਾ ਰਹੇ ਤਾਰੋ ਤੱਕ ਕਿਵੇਂ ਇੰਟਰਲੌਕ ਦਾ ਚਾਰੇ ਪਾਸੇ ਜਣਿਆ ਪਿਆ ਇਹਨਾਂ ਦਾ।
ਹਾਂ ਬਾਕੀ ਇਹ ਇੰਟਰਲੋਕ ਵੀ ਆਪਣੀ ਅੱਸੀ ਐਮ ਐਮ ਆ ਇਹ, ਹਾਂ ਪੂਰੀ ਮੋਟੀ ਆ, ਐ ਨਹੀਂਗਾ ਵੀ ਕੋਈ ਘੋੜਾ ਟਰਾਲਾ ਉੱਤੋਂ ਦੀ ਮੁੜਿਆ ਕਰਿਆ ਇਹ ਟੁੱਟ ਜੂ।
ਅੱਸੀ ਐਮ ਐਮ ਆ ਇਹ। ਠੀਕ ਆ ਬਾਈ। ਨਹੀਂ ਜਿਵੇਂ ਬਾਈ ਇਹ ਟੁਕੜੀ ਟਕੜੀ ਪਈ ਆ ਵਿੱਚ, ਲਾਲ ਹੀ ਪਈ ਆ, ਡਿਜ਼ਾਈਨ ਜੂਨ ਵੀ ਬਣਾਉਣਗੇ ਹੈ, ਫੁੱਲ ਬਣਨੇ ਆ ਵਿੱਚ।
ਮੈਂ ਨਾ ਫੁੱਲ ਪੈਣੀ ਆ, ਦੇਖੀ ਤੇ ਜਾਈ ਫੁੱਲ ਤੇ ਤਲੀਆਂ।
ਆ ਠੀਕ ਆ, ਨਹੀਂ ਸਿਰਾ ਹੋਈ ਯਾਰ।
ਬਾਕੀ ਉਹ ਮੁੰਡਾ ਠੇਕੇਦਾਰ ਆ ਜਿਹੜਾ ਗੋਰਾ ਬਾਰੇ ਵਾਲੇ ਦਾ, ਇਹ ਬਹੁਤ ਵਧੀਆ ਕੰਮ ਕਰਦਾ, ਬਹੁਤ ਸੋਹਣਾ ਕੰਮ, ਹਾਂ, ਸੈੱਟ ਬਹੁਤ ਚੰਗਾ ਬਣ ਗਿਆ ਹੈ, ਸਾਰੇ ਵਧੀਆ ਹੈ।
ਗੋਰਾ ਉਹ ਖੜਾ ਬਾਈ। ਹਾਂ ਗੋਰਾ ਹੀ ਪ੍ਰਧਾਨ ਆ ਤੇ ਗੋਰਾ ਹੀ ਠੇਕੇਦਾਰ ਆ। ਫੇਰ ਬਹੁਤ ਵਧੀਆ। ਨਹੀਂ ਨਹੀਂ ਸਹੀ ਆ ਯਾਰ। ਯਾਰ ਆਪਾਂ ਨੂੰ ਬਾਈ ਪਹਿਲਾਂ ਕਿਹਾ ਵੀ ਪਿੰਡ ਦੇ ਕੰਮ ਹੋਣੇ ਚਾਹੀਦੇ ਆ, ਪਿੰਡ ਦੇ ਕੰਮ ਚੱਲ ਪਏ ਯਾਰ, ਸਿਰਾ ਹੋ ਗਿਆ। ਦਿਲ ਨੂੰ ਰੂਹ ਨੂੰ ਖੁਸ਼ੀ ਹੋਈ ਇਹ ਗੱਲ ਦੀ।
ਨਹੀਂ ਨਹੀਂ, ਵਧੀਆ ਵਧੀਆ। ਵੇਖ, ਇਹ ਆਪਾਂ ਤਾਂ ਧੰਨਵਾਦ ਕਰ ਸਕਦੇ ਇਹਨਾਂ ਦਾ ਹਨਾ, ਇਹ ਗ੍ਰਾਂਟਾਂ ਲੈ ਕੇ ਆਉਣਗੇ ਤੇ ਆਹ ਦੇਖੀ ਸਾਲ ਦੇ ਵਿੱਚ ਇਹਨਾਂ ਨੇ ਕੁਛ ਨਾ ਕੁਛ ਕਰ ਦੇਣਾ, ਠੀਕ ਹੈ ਨਾ।
ਹਾਂਜੀ ਹਾਂ ਬਾਈ, ਉਹੀ ਤਾਂ ਗੱਲ ਆ। ਨਹੀਂ ਨਹੀਂ ਹੋਰ ਬਾਈ, ਉਸ ਤੋਂ ਬਾਅਦ ਆ ਜਾ ਬਾਈ ਮੈਂਬਰਾ।
ਆਹ ਸਾਡੇ ਮੈਂਬਰ ਸਾਹਿਬ ਆ ਬਲਜਿੰਦਰ ਸਿੰਘ,
ਆ ਧੰਨਵਾਦ ਬਾਈ ਮੈਂਬਰਾ ਬਹੁਤ ਬਹੁਤ।
ਹਾਂਜੀ ਹਾਂਜੀ ਹਾਂਜੀ
ਲੈ ਆ ਕਰਦੇ ਨੇ ਗੱਲ
ਹਾਂ
ਧੰਨਵਾਦ ਆ ਜੀ ਮਨਜੀਤ ਸਿੰਘ
ਮੈਂਬਰ ਸਾਹਿਬ ਦੇ ਲਾ,
ਇੱਕ
ਬਿਲਾਸਪੁਰ ਜੀ ਦਾ, ਇਹਨਾਂ
ਨਾਲੇ ਟਾਈਮ
ਇੱਕ ਮਿੰਟ ਬਾਈ
ਨੇ ਸਾਨੂੰ ਗ੍ਰਾਂਟ ਦਿੱਤੀ ਹੈ ਪਿੰਡ ਵਾਸਤੇ।
ਦੱਸ ਦੀ ਕੱਲ ਨੂੰ।
ਬਾਈ ਹਾਂ ਲੈ ਦੀ ਬਾਈ ਬਣ ਕੇ ਨਾ ਸਾਰੇ ਡਾਕਟਰ ਡਾਕਟਰ ਹੁਣੀ ਵੀ ਜਿਨ੍ਹਾਂ ਦੇ ਬਹੁਤ ਭੱਜੇ ਫਿਰਦੇ ਆ ਸਾਰੇ ਜਾਣੇ ਹਨਾ।
ਤੇ ਹਾਂਜੀ ਹਾਂਜੀ ਸਾਡੇ ਪਿੰਡ ਗੁਰਪ੍ਰੀਤ ਸਿੰਘ ਗੋਰਾ ਪ੍ਰਧਾਨ, ਠੀਕ ਹੈ ਜੀ, ਤੇ ਡਾਕਟਰ ਹਰਜੀਤ ਸਿੰਘ ਤੇ ਪੂਰਨ ਸਿੰਘ ਜੀ, ਜਿਨ੍ਹਾਂ ਦਾ ਬਹੁਤ ਸਹਿਯੋਗ ਆ ਜੀ, ਕਰਨੈਲ ਸਿੰਘ ਜੀ ਆ ਸਾਡੇ ਨਾਲ, ਤੇ ਹੋਰ ਵੀ ਬਹੁਤ ਸਾਰੇ ਜਿਨ੍ਹਾਂ ਦੇ ਮੈਂ ਅਜੇ ਨਾਂ ਨਹੀਂ ਲੈ ਸਕਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਸਹਿਯੋਗ ਦਿੱਤਾ ਸਾਨੂੰ ਤੇ ਪੂਰੀ ਤਨਦੇਹੀ ਨਾਲ ਸੇਵਾ ਕਰ ਰਹੇ ਆ।
ਹਾਂਜੀ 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 ਹੂੰ ਹੂੰ ਹਾਂਜੀ ਹਾਂ ਹਾਂਜੀ
ਸਾਰਿਆਂ ਦਾ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ ਜੀ।
ਠੀਕ ਆ।
ਇੱਕ ਕੱਲ ਨੂੰ ਕਿੰਨੇ ਵਜੇ ਆਉਣਾ?
ਕੱਲ ਨੂੰ ਕਿੰਨੇ ਵਜੇ ਦਾ
ਕੱਲ੍ਹ ਨੂੰ, ਹਾਂਜੀ, ਕੱਲ੍ਹ ਨੂੰ ਮਨਜੀਤ ਸਿੰਘ ਬਿਲਾਸਪੁਰ ਜੀ ਆ ਰਹੇ ਆ ਜੀ ਐਮ ਐਲ ਏ ਸਾਹਿਬ, ਸਮਾਂ ਸਾਢੇ ਸਾਢੇ ਨੌ ਵਜੇ ਦਾ ਜੀ, ਤੇ ਉੱਥੇ ਉਦਘਾਟਨ ਕਰਨਗੇ ਜਿਹੜੀ ਇੰਟਰਲੋਕ ਲੱਗੀ ਆ, ਠੀਕ ਆ ਜੀ।
ਕਿ ਸਮਾਂ ਬਾਈ? ਚਲੋ ਜੀ ਹਾਂਜੀ। ਬਾਕੀ ਸਾਰੇ ਪਿੰਡ ਨੂੰ ਬਾਈ ਇਹ ਵੀਡੀਓ ਅੱਜ ਹੀ ਪਹੁੰਚ ਜਾਣੀ ਹੈ ਵੀਰੇ।
ਹਾਂਜੀ, ਸਾਰਿਆਂ ਨੇ
ਕੱਲ ਨੂੰ ਜਿਹਨੇ ਜਿਹਨੇ ਹੋਰ ਮਤੇ ਵੀ ਦੱਸਣੇ ਆ ਉੱਥੇ ਜ਼ਰੂਰ ਪਹੁੰਚਿਓ।
ਹਾਂ ਉੱਥੇ ਆਪਦੀ ਮੰਗ ਵੀ ਕੋਈ ਰੱਖ ਸਕਦਾ ਜੋ ਵੀ ਹੈਗੀ ਹੈ, ਠੀਕ ਹੈ ਨਾ।
ਹਾਂ ਮੰਗ ਰੱਖ ਸਕਦੇ ਆ।
ਹਾਂਜੀ ਹਾਂਜੀ ਹਾਂ
ਤੇ ਬਾਕੀ ਬ- ਮੈਂਬਰ ਸਾਹਿਬ, ਇਹ ਤੋਂ ਬਾਅਦ ਇੰਟਰਲੋਕਾਂ ਦਾ ਕੰਮ ਚੱਲ ਬੰਦ ਜਦੋਂ ਹੋ ਗਿਆ, ਉਸ ਤੋਂ ਬਾਅਦ ਲਾਈਟਾਂ ਲੂਟਾਂ ਜਿਵੇਂ ਡਾਟ ਡੋਟ ਮੀਨ ਵਾਲਾ ਕੰਮ ਚੱਲਣਗੇ ਨਾ ਹੋਰ
ਹਾਂਜੀ ਹਾਂਜੀ ਸਭ ਕੋਸ਼ਿਸ਼ ਆ ਸਾਡੀ ਵੀ ਅਸੀਂ ਪਿੰਡ ਦਾ ਸਭ ਤੋਂ ਵੱਧ ਵੱਧ ਤੋਂ ਵੱਧ ਯਾਨੀ ਕੰਮ ਕਰਵਾ ਸਕੀਏ।
ਜਿਵੇਂ ਵਧੀਆ ਭੈਣ ਹਰੇਕ ਫਿਰਨੀਆਂ ਹਰੇਕ ਮੋੜਾਂ ਤੇ ਲੋਕਾਂ ਦਾ ਜੀ, ਹੋਰ ਪਿੰਡਾਂ 'ਚ ਤਾਂ ਕੈਮਰੇ ਵੀ ਲੱਗੇ ਵੇ ਆ, ਕਿਉਂਕਿ ਪਤਾ ਲੱਗਦਾ ਰਹਿੰਦਾ। ਉਹੋ ਜਿਹੀਆਂ ਚੀਜ਼ਾਂ ਵੀ ਆਉਣੀਆਂ ਚਾਹੀਦੀਆਂ ਆਪਣੇ ਵਧੀਆ ਵਧੀਆ।
ਹਾਂਜੀ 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 ਹਾਂ, ਆਪਣਾ ਥੋੜ੍ਹਾ ਜਿਹਾ ਸਾਲ ਕੁ ਡਿਲੇ ਹੋ ਗਿਆ ਕਰਕੇ ਆਪਾਂ ਜਿਹੜਾ ਮਤਲਬ ਪੂਰਾ ਕੰਮ ਨਹੀਂ ਕਰ ਸਕੇ, ਪਰ ਅਸੀਂ ਹੁਣ ਸਾਡੀ ਕੋਸ਼ਿਸ਼ ਆ ਵੀ ਪੂਰਾ ਕੀਤਾ ਜਾਵੇ।
ਹਾਂਜੀ ਨਹੀਂ ਨਹੀਂ ਦਿਨ ਰਾਤ ਇੱਕ ਕੀਤਾ ਪਿਆ ਤੁਹਾਡਾ, ਬਹੁਤ ਵਧੀਆ ਜੀ, ਇਹ ਗੱਲ ਦੀ ਖੁਸ਼ੀ ਆ।
ਹਾਂਜੀ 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 ਹਾਂ
ਬਾਕੀ ਬਾਈ ਆ ਗੁਰਮੀਤ ਹੁਣੀ ਲੱਗੇ ਪਿਆ ਯਾਰ ਸਾਂਝਾ।
ਹਾਂਜੀ ਬਹੁਤ ਬਹੁਤ ਧੰਨਵਾਦ ਆ ਜੀ ਚਾਚੇ ਗੁਰਮੀਤ ਸਿੰਘ ਜੀ ਦਾ, ਜਿਹੜੇ ਮਾੜਾ ਜਿਹਾ ਕਹਿਣ ਤੇ ਉਦੋਂ ਹੀ ਟਰੈਕਟਰ ਕੱਢ ਲਿਆਉਂਦੇ ਆ।
ਹਾਂ ਹਾਂ ਹਾਂਜੀ
ਜਦੋਂ ਅਸੀਂ ਕਹਿ ਦਿੰਦੇ ਵੀ ਚਾਚਾ ਸਾਨੂੰ ਟਰੈਕਟਰ ਚਾਹੀਦਾ ਭੇਜੋ, ਉਦੋਂ ਹੀ।
ਹਾਂਜੀ ਹਾਂ
ਤੇ ਰੇਤਾ ਵੀ ਸਾਰਾ ਇਹਨਾਂ ਨੇ ਢੋਇਆ ਗਲੀ ਦੇ ਵਿੱਚ, ਬਹੁਤ ਸਹਿਯੋਗ ਆ ਜੀ ਇਹਨਾਂ ਦਾ।
ਹਾਂਜੀ ਹਾਂ ਬਹੁਤ ਸਹਿਯੋਗ ਆ, ਮੈਂ ਦੇਖਿਆ ਬਾਈ ਇੱਥੇ।
ਹਾਂਜੀ ਹਾਂਜੀ
ਹਾਂ ਚਲੋ ਬਾਈ ਬਹੁਤ ਬਹੁਤ ਧੰਨਵਾਦ।
ਧੰਨਵਾਦ। ਵਾਹਿ
ਬਾਕੀ ਆ ਸਾਰੀ ਸੰਗਤ ਦਾ ਜਿਹੜੇ ਇਹਨਾਂ ਸਹਿਯੋਗ ਦੇ ਰਹੇ ਆ।
ਨਾਂ ਲੈਣਾ ਮਣੀ ਆ।
ਕਿਹਦਾ? ਹਾਂ ਆ ਜਾ ਮਣੀ, ਇੱਧਰ ਆ ਜਾ ਬਾਈ, ਆ ਜਾ ਆ ਜਾ ਗੋਰਾ, ਮਾੜਾ ਜਿਹਾ ਬਾਈ ਬਣ ਕੇ ਵਿੱਚ ਆ ਮਾੜਾ ਜਿਹਾ, ਆਏ ਨਾ ਤੂੰ, ਕੋਈ ਨਾ ਪਤਾ ਹੀ ਨਹੀਂ, ਨਹੀਂ, ਕੋਈ ਨਾ ਚੱਲ।
ਹਾਂਜੀ, ਇੰਦਰ ਸਿੰਘ ਮਣੀ, ਹਾਂਜੀ, ਇਹਨਾਂ ਦਾ ਬਹੁਤ ਸਹਿਯੋਗ ਆ ਜੀ, ਤੇ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਮਨਿੰਦਰ ਸਿੰਘ ਮਣੀ
ਤੇ ਅੱਗੋਂ ਵੀ ਅਸੀਂ ਆਸ ਕਰਦੇ ਹਾਂ ਵੀ ਸਾਡੇ ਮੋਢੇ ਨਾਲ ਮੋਢਾ ਲਾ ਕੇ ਇਹ ਸਹਿਯੋਗ ਦੇਣਗੇ।
ਇਹ ਭੱਜੇ ਨਹੀਂ ਨਹੀਂ ਕੰਮ ਨੂੰ ਆਉਣਗੇ ਜਦੋਂ ਕਹੋਗੇ ਤੁਸੀਂ ਆਉਂਗੇ, ਆਉਣਗੇ।
ਹਾਂਜੀ ਹਾਂ
ਇਹਨਾਂ ਦੀ ਥੋੜਾ ਜਿਹਾ ਖੇਤੀ ਦਾ ਕੰਮ ਵੱਡਾ ਬਾਈ, ਥੋੜਾ ਜਿਹਾ ਉਲਝੇ ਹੁੰਦੇ ਆ ਕਈ ਵਾਰੀ, ਦੂਜੇ ਪਾਸੇ ਗਏ ਹੁੰਦੇ ਆ, ਆਉਂਦੇ ਆ ਹਰੇਕ।
ਹਾਂ ਹਾਂਜੀ ਹਾਂ ਹਾਂ ਚਲੋ ਜਦੋਂ ਵੀ ਜਾਨੀ ਟਾਈਮ ਕੱਢਦੇ ਆਉਂਦੇ ਆ ਜਦੋਂ ਇਹਨਾਂ ਨੂੰ ਬੁਲਾਈਦਾ।
ਹਾਂਜੀ ਹਾਂ ਹਾਂਜੀ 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 ਬਾਕੀ ਆ ਗੋਰੇ ਹੁਣੀ ਜਦੋਂ ਦੱਸਣਗੇ ਕਹਿਣਗੇ ਆਵਾਂਗੇ ਜ਼ਰੂਰ ਬਾਈ।
ਹਾਂਜੀ ਹਾਂ ਠੀਕ, ਹਾਂ ਹਾਂਜੀ ਠੀਕ ਆ ਜੀ, ਬਹੁਤ
ਸਾਂਝੇ ਕੰਮ ਲਈ ਤਾਂ ਯਾਰ ਤੁਰਨਾ ਜ਼ਰੂਰ ਕੋਈ ਆ, ਚਾਹੀਦਾ ਹੀ ਆ, ਕਿਉਂਕਿ ਹਰ ਆਪਣੇ ਪਿੰਡ ਦੇ ਨਾਂ ਆਪਣੇ ਨਾਮਾਂ ਦੇ ਪਿੱਛੇ ਪਿੰਡ ਦੇ ਨਾਂ ਲੱਗਦੇ ਆ, ਫਿਰ ਪਿੰਡ ਦਾ ਪਿੰਡ ਉੱਚਾ ਹੋਊਗਾ ਤਾਂ ਆਪਣਾ ਨਾਂ ਤਾਂ ਹੀ ਉੱਚਾ ਹੋਣਾ ਵੀਰੇ।
ਬਿਲਕੁਲ।
ਧੰਨਵਾਦ ਜੀ ਸਾਰਿਆਂ ਦਾ ਸਹਿਯੋਗ ਦੇਣ ਲਈ ਇੰਨਾ।
ਵਾਹਿਗੁਰੂ ਖਾਲਸਾ ਫਤਿਹ ਜੀ।